ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੀ ਪਾਤਸ਼ਾਹੀ। ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਗੁਰਗੱਦੀ ਦਿਵਸ ਦੀਆਂ ਆਪ ਸਭ ਨੂੰ ਬੇਅੰਤ ਬੇਅੰਤ ਵਧਾਈਆਂ ਹੋਣ ਜੀ। ਗੁਰੂ ਸਾਹਿਬ ਜੀ ਸੰਮਤ 1561 ਬਿਕਰਮੀ ਵਿਸਾਖ ਸੁਦੀ 1 ਨੂੰ ਫੇਰੂਮਲ ਤ੍ਰੇਹਨ ਖੱਤਰੀ ਦੇ ਘਰ ਪ੍ਰਗਟੇ ਸੀ, ਜੋ ਮੱਤੇ ਦੀ ਸਰਾਏ ਮਾਲਵੇ ਦੇਸ਼ ਵਿੱਚ ਰਹਿੰਦੇ ਸਨ। ਪਹਿਲੇ ਇਹਨਾਂ ਦਾ ਨਾਮ ਲਹਿਣਾ ਜੀ ਸੀ, ਪਰ ਜਦ ਗੁਰੂ ਨਾਨਕ ਸਾਹਿਬ ਜੀ ਨੇ ਗੱਦੀ ਦਿੱਤੀ ਤਾਂ ਇਹਨਾਂ ਦਾ ਨਾਮ ਅੰਗਦ ਦੇਵ ਰੱਖਿਆ। 1586 ਬਿਕਰਮੀ ਅੱਸੂ ਦੇ ਮਹੀਨੇ ਆਪਣੇ ਬਾਪ ਦੀ ਤਰ੍ਹਾਂ ਜਦ ਇਹ ਵੀ ਵੈਸ਼ਨੂ ਦੇਵੀ ਦੇ ਦਰਸ਼ਨਾਂ ਨੂੰ ਚੱਲੇ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮਹਿਮਾ ਸੁਣ ਕੇ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਰਸਤੇ ਵਿੱਚ ਠਹਿਰ ਗਏ ਅਤੇ ਜਦ ਜਾ ਕੇ ਦਰਸ਼ਨ ਕੀਤਾ ਤਾਂ ਮਨ ਸ਼ਾਂਤ ਹੋ ਗਿਆ, ਕਿਉਂਕਿ ਮਹਾਤਮਾ ਦੇ ਦਰਸ਼ਨਾਂ ਦਾ ਇਹੋ ਫਲ ਹੈ ਕਿ ਦੇਖਦੇ ਸਾਰ ਚਿੱਤ ਸਥਿਰ ਹੋ ਜਾਏ। ਫਿਰ ਜਦ ਇਹਨਾਂ ਨੇ ਆਪਣੇ ਨਿਯਮ ਅਨੁਸਾਰ ਦੇਵੀ ਦੇ ਜਾਣ ਦਾ ਇਰਾਦਾ ਕੀਤਾ ਤਾਂ ਸੰਗਤ ਸਮੇਤ ਦੇਵੀ ਦਾ ਦਰਸ਼ਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਬੂਹੇ ਵਿੱਚ ਹੋ ਗਿਆ, ਜੈਸਾ ਕਿ ਜਨਮ ਸਾਖੀ ਵਿੱਚ ਜ਼ਿਕਰ ਆ ਚੁੱਕਾ ਹੈ। ਦੇਵੀ ਦਾ ਦਰਸ਼ਨ ਕਰਕੇ ਫਿਰ ਗੁਰੂ ਅੰਗਦ ਦੇਵ ਜੀ ਗੁਰੂ ਨਾਨਕ ਦੇਵ ਜੀ ਦੇ ਸੱਚੇ ਸੇਵਕ ਬਣ ਗਏ ਤੇ ਸੇਵਾ ਵਿੱਚ ਹਾਜ਼ਰ ਰਹਿਣ ਲੱਗੇ। ਇੱਕ ਦਿਨ ਦੀ ਬਾਤ ਹੈ ਕਿ ਫਰਸ਼ ਉੱਪਰ ਚੂਹਾ ਮੋਇਆ ਪਿਆ ਦੇਖ ਕੇ ਗੁਰੂ ਨਾਨਕ ਦੇਵ ਜੀ ਦੇ ਪੁੱਤਰਾਂ ਨੂੰ ਉਸ ਦੇ ਸੁੱਟਣ ਲਈ ਕਿਹਾ। ਉਹ ਅਜੇ ਸਲਾਹਾਂ ਵਿੱਚ ਹੀ ਸਨ ਕਿ ਗੁਰੂ ਅੰਗਦ ਦੇਵ ਜੀ ਨੇ ਝਟਪਟ ਉਠਾ ਕੇ ਬਾਹਰ ਸੁੱਟ ਦਿੱਤਾ। ਬਾਬਾ ਜੀ ਨੇ ਸੁੱਚੇ ਸੁਲੇਮਾਨੀ ਪੱਥਰ ਦੇ ਕਟੋਰੇ ਨੂੰ ਚਿੱਕੜ ਦੇ ਟੋਏ ਵਿੱਚੋਂ ਸੁੱਟ ਕੇ ਪੁੱਤਰਾਂ ਨੂੰ ਉਸ ਦੇ ਕੱਢਣ ਲਈ ਕਿਹਾ ਤਾਂ ਉਹਨਾਂ ਨੇ ਆਲਾ ਟਾਲਾ ਕੀਤਾ, ਪਰ ਜਦ ਇਹਨਾਂ ਵੱਲ ਇਸ਼ਾਰੇ ਨਾਲ ਦੇਖਿਆ ਤਾਂ ਗੁਰੂ ਅੰਗਦ ਦੇਵ ਜੀ ਨੇ ਕੱਪੜਿਆਂ ਸਮੇਤ ਉਸ ਗੰਦੇ ਟੋਏ ਵਿੱਚ ਛਾਲ ਮਾਰ ਕੇ ਕਟੋਰਾ ਕੱਢ ਲਿਆਂਦਾ। ਦਰਿਆ ਦੇ ਕਿਨਾਰੇ ਇੱਕ ਮੁਰਦਾ ਪਿਆ ਹੋਇਆ ਸੀ। ਬਾਬਾ ਜੀ ਨੇ ਅਜ਼ਮਾਉਣ ਵਾਸਤੇ ਸਭ ਸੰਗਤਾਂ ਨੂੰ ਆਖਿਆ, ਇਸ ਨੂੰ ਖਾਓ। ਇਹ ਗੱਲ ਸੁਣ ਕੇ ਸਭ ਖਿਸਕ ਗਏ। ਕੇਵਲ ਗੁਰੂ ਅੰਗਦ ਦੇਵ ਜੀ ਹੱਥ ਜੋੜ ਕੇ ਖੜ੍ਹੇ ਹੋ ਗਏ ਅਤੇ ਅਰਜ਼ ਕੀਤੀ, ਸੱਚੇ ਪਾਤਸ਼ਾਹ, ਪੈਰਾਂ ਵੱਲੋਂ ਖਾਵਾਂ ਜਾਂ ਸਿਰ ਵੱਲੋਂ? ਇਸ ਪ੍ਰਕਾਰ ਦੀਆਂ ਬਹੁਤ ਸਾਰੀਆਂ ਪ੍ਰੀਖਿਆ ਲੈ ਕੇ ਗੁਰੂ ਨਾਨਕ ਦੇਵ ਜੀ ਨੇ ਜਦ ਜਾਣ ਲਿਆ ਕਿ ਇਹ ਠੀਕ ਗੁਰਿਆਈ ਦੇ ਲਾਇਕ ਹਨ ਤਾਂ ਅੱਸੂ ਵਦੀ 5 ਸੰਮਤ 1586 ਬਿਕਰਮੀ ਨੂੰ ਗੁਰਿਆਈ ਦੀ ਗੱਦੀ ਉੱਤੇ ਬਿਠਾ ਕਰ 5 ਪੈਸੇ ਤੇ ਨਾਰੀਅਲ ਧਰ ਕੇ ਮੱਥਾ ਟੇਕ ਦਿੱਤਾ। ਗੁਰਿਆਈ ਲੈ ਕੇ ਇਹ ਖਡੂਰ ਸਾਹਿਬ ਚਲੇ ਗਏ ਤੇ ਉੱਥੇ ਤਲਾਅ ਕਿਨਾਰੇ ਰੋੜਾਂ ਦੇ ਬਿਸਤਰੇ ਪਰ ਤਪ ਕਰਨ ਲੱਗ ਪਏ, ਜਿਸ ਦਾ ਨਾਮ ਹੁਣ ਤਪਿਆਣਾ ਸਾਹਿਬ ਹੈ। ਸੰਮਤ 1590 ਬਿਕਰਮੀ ਨੂੰ ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਅੱਖਰ ਪ੍ਰਚਾਰੇ ਤੇ ਗੁਰੂ ਨਾਨਕ ਦੇਵ ਜੀ ਦੇ ਜੀਵਨ ਚਰਿਤ ਭਾਈ ਬਾਲੇ ਦੀ ਜ਼ਬਾਨੀ ਲਿਖੇ, ਜੋ ਇਹ ਜਨਮ ਸਾਖੀ ਮਸ਼ਹੂਰ ਹੈ। ਗੁਰੂ ਅੰਗਦ ਦੇਵ ਜੀ ਹਮੇਸ਼ਾ 2 ਵਜੇ ਰਾਤ ਨੂੰ ਜਾਗਦੇ ਤੇ ਇਸ਼ਨਾਨ ਕਰਕੇ 4 ਘੜੀ ਦਿਨ ਚੜ੍ਹੇ ਤੱਕ ਧਿਆਨ ਮਗਨ ਰਹਿੰਦੇ। ਕੀਰਤਨ ਹੁੰਦਾ ਤੇ ਸਾਰਾ ਦਿਨ ਲੰਗਰ ਚੱਲਦਾ ਰਹਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।